ਕਿਸੇ ਚੀਜ਼ ਦੀ ਥੋੜ ਨਹੀਂ ਹੈਗੀ ਉਰੇ। ਬਾਬਾ ਜੀ ਆਪ ਲੱਗ ਰਹੇ ਨੇ। ਟਰੈਕਟਰਾਂ ਦਾ ਹੜ੍ਹ ਆਇਆ ਬਾਈ, ਜੇ ਪਾਣੀ ਦਾ ਹੜ੍ਹ ਆਇਆ ਸੀ ਉਰੇ, ਟਰੈਕਟਰਾਂ ਦਾ ਵੀ ਹੜ੍ਹ ਆਇਆ ਪਿਆ ਫਿਰ। ਸਾਡਾ ਤਾਂ ਕਰਾਹ ਟੁੱਟ ਗਿਆ, ਕਰਾਹ ਟੁੱਟ ਗਿਆ, ਨੁਕਸਾਨ ਹੋ ਗਿਆ। ਲੈ ਵੀ ਮਿੱਤਰ ਪਿਆਰਿਓ, ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਆਪਾਂ ਕਰ ਲਏ ਬਈ ਟਰੈਕਟਰ ਟਰੂਕਟਰ ਸਟਾਰਟ, ਤੇ ਇਹਨਾਂ ਘਰ ਵਾਲਿਆਂ ਨੇ ਤੜਕੇ ਚਾਹ ਨਾਲ ਪਰੌਂਠੇ ਖਵਾ ਤੇ, ਤੇ ਹੁਣ ਅਸੀਂ ਗੁਰੂ ਘਰ ਚੱਲੇ ਆਂ ਲੰਗਰ ਛਕਣ। ਹੋ ਸਾਹਮਣੇ ਉਹਦੇ ਲੰਗਰ ਚੱਲੀ ਜਾਂਦਾ। ਸਵੇਰੇ ਦੋ ਦੋ ਪਰੌਂਠੇ ਇਹਨਾਂ ਨੇ ਖਵਾ ਤੇ ਸੀ ਇਹ। ਤੇ ਉਧਰੋਂ ਵੀ ਕਰਤਾ ਟਰੈਕਟਰ ਸਟਾਰਟ, ਹੁਣ ਚੱਲੇ ਆਂ ਬੰਨ ਤੇ। ਹੋ ਓਏ। ਲੈ ਵੀ ਸੱਜਣੋ, ਅਸੀਂ ਰੁਕੇ ਹੋਏ ਸੀ ਵੀ ਚੱਲ ਡੀਜ਼ਲ ਪਾਉਣਾ, ਉਹ ਬਾਈ ਗੱਡੀ ਲੈ ਕੇ ਆਏ, ਕਹਿੰਦੇ ਯਾਰ ਡੀਜ਼ਲ ਕਹਿੰਦੇ ਅਸੀਂ ਪਾ ਦਿੰਦੇ ਹਾਂ, ਸਾਡੇ ਨਾਲ ਆ ਜਾਓ। ਹੁਣ ਡੀਜ਼ਲ ਦੀਆਂ ਕਰਦੇ ਆਂ ਟੈਂਕੀਆਂ ਫੁੱਲ ਆਪਾਂ, ਤੇ ਫਿਰ ਚੱਲੇ ਆਂ ਉਹ ਉੱਥੇ ਸੇਵਾ 'ਚ, ਤੇ ਨਾਲੇ ਵਾਪਸ ਆਉਂਦੇ। ਸਪੈਸ਼ਲ ਆਏ ਨੇ ਬਾਈ ਆਪ, ਕਹਿੰਦੇ ਬਾਈ ਸਾਡੇ ਕੋਲ ਲਿਆਓ ਟਰੈਕਟਰ, ਉਹ ਡੀਜ਼ਲ ਲੈ ਕੇ ਆਏ ਹੋਣੇ ਮੁੰਡੇ ਨਾਲ, ਕਹਿੰਦੇ ਤੁਹਾਡੀਆਂ ਟੈਂਕੀਆਂ ਫੁੱਲ ਕਰ ਦਈਏ। ਬਾਈਆਂ ਦੇ ਟਿਕਾਣੇ ਤੇ ਆ ਗਏ ਬਾਈ ਯਾਰ, ਸਪੈਸ਼ਲ ਲੈ ਕੇ ਆਏ ਨੇ, ਕਹਿੰਦੇ ਸਾਡੇ ਕੋਲੋਂ ਪਾ ਲਓ ਡੀਜ਼ਲ, ਅਸੀਂ ਲੈ ਕੇ ਆਏ। ਇਹ ਪਿੰਡ ਤੋਂ ਲੈ ਕੇ ਆਏ ਨੇ ਪਹਿਲਾਂ ਬਾਈ। ਉਹ ਖੜੀ ਆ ਉਹਨਾਂ ਦੀ ਟੈਂਕੀ ਭਰੀ, ਕਹਿੰਦਾ ਇੱਥੋਂ ਭਰ ਲਓ ਬਾਈ, ਇੱਕ ਆਹ ਖੜੀ ਆ, ਇੱਕ ਉਹ ਖੜੀ ਆ, ਕਹਿੰਦਾ ਆਪਣੇ ਕੋਲੋਂ ਭਰ ਲਓ। ਲੈ ਵੀ ਮਿੱਤਰੋ, ਅਸੀਂ ਤਾਂ ਡੀਜ਼ਲ ਯਾਰ ਲੈ ਕੇ ਨਹੀਂ ਆਏ ਸੀ ਨਾਲ, ਤੇ ਸਾਡੇ ਵਾਲਿਆਂ 'ਚ ਡੀਜ਼ਲ ਪਾਉਣ ਵਾਲਾ ਸੀ ਆ, ਤੇ ਆਹ ਭਰਾਵਾਂ ਕੋਲ ਟੈਂਕੀਆਂ ਭਰੀਆਂ ਪਈਆਂ ਸੀਆਂ। ਕਿਹੜਾ ਪਿੰਡ ਆ ਵੀਰ ਆਪਣਾ? ਕਿਹੜਾ?
ਮੋਗਾ ਜ਼ਿਲ੍ਹਾ, ਜੈਮਨਾ ਵਾਲਾ ਪਿੰਡ।
ਜੈਮਨਾ ਵਾਲਾ ਪਿੰਡ ਮੋਗੇ ਜ਼ਿਲ੍ਹੇ ਦੇ। ਬਾਈ ਕਹਿੰਦੇ ਸਾਡੇ ਕੋਲੋਂ ਭਰ ਲਓ ਯਾਰ ਤੁਸੀਂ, ਇਹ ਨਾਲ ਲੈ ਕੇ ਆਏ ਸੀ ਡੀਜ਼ਲ, ਕਹਿੰਦੇ ਅਸੀਂ ਭਰ ਦਿੰਦੇ ਹਾਂ। ਅੱਜ ਡੀਜ਼ਲ ਦੀ ਸੇਵਾ ਬਾਈਆਂ ਵੱਲੋਂ, ਇਹਨਾਂ ਦਾ ਵੀ ਧੰਨਵਾਦ। ਅਸੀਂ ਵੈਸੇ ਡੀਜ਼ਲ ਨਾਲ ਨਹੀਂ ਲੈ ਕੇ ਆਏ ਸੀ, ਸਾਨੂੰ ਐਂ ਸੀ ਵੀ ਚਲੋ ਉੱਥੇ ਹੋਊਗਾ। ਬਾਈ ਕਹਿੰਦਾ ਚਲੋ ਸਾਡੇ ਕੋਲੋਂ ਭਰ ਲਓ ਤੇ ਤੁਸੀਂ ਕਰਾਹ ਚਲਾਓ। ਧੰਨਵਾਦ ਵੀਰੇ।
ਨਹੀਂ ਤੇ ਯਾਰ, ਇਹ 'ਚ ਧੰਨਵਾਦ ਵਾਲੀ ਕਿਹੜੀ ਗੱਲ, ਫਰਜ਼ ਆਪਣਾ ਤਾਂ।
ਚਲੋ ਕੋਈ ਨਹੀਂ ਫਿਰ ਵੀ। ਲੈ ਵੀ ਸੱਜਣੋ, ਟੈਂਕੀਆਂ ਆਪਣੇ ਤਿੰਨਾਂ ਟਰੈਕਟਰਾਂ ਦੀਆਂ ਹੋ ਗਈਆਂ ਫੁੱਲ। ਕਿਉਂ ਸੰਧੂ? ਆਹ ਬਾਈਆਂ ਨੇ ਸੇਵਾ ਕਰੀ ਆ। ਧੰਨਵਾਦ ਵੀਰ। ਲੈ ਵੀ ਮਿੱਤਰੋ, ਹੁਣ ਆਪਾਂ ਚੱਲੇ ਬਾਈ ਸੇਵਾ ਤੇ। ਹਜੇ ਰੋਟੀ ਖਾਣੀ ਆ ਬਾਈ? ਉੱਥੇ ਪ੍ਰਸ਼ਾਦਾ ਛਕਾਂਗੇ, ਰਸਤੇ 'ਚ ਗੁਰੂ ਘਰ ਪੈਂਦਾ। ਡੀਜ਼ਲਾਂ ਦੀਆਂ ਕਰ ਲਈਆਂ ਟੈਂਕੀਆਂ ਫੁੱਲ। ਇਹਨਾਂ ਭਰਾਵਾਂ ਦਾ ਵੀ ਧੰਨਵਾਦ। ਇਹ ਵੀ ਜੀਪ ਜੀ ਨਾਲੇ ਲਈ ਫਿਰਦੇ ਨੇ ਪਤੰਦਰ। ਆਹ ਖੜੇ ਨੇ ਅੰਗਰੇਜ਼ ਵਾਲੇ 3630 ਟਰੈਕਟਰ ਸਾਰੇ ਇੱਧਰ ਅੰਗਰੇਜ਼ ਵਾਲੇ, ਇਹਨਾਂ ਦੇ ਬਾਈਆਂ ਦੇ ਆਪਦੇ ਖੜੇ ਨੇ। ਆ ਜਾਓ ਬਾਈ, ਚਲੋ। ਇਹ ਵੀ ਮਿੱਤਰੋ, ਚੱਲ ਪਏ ਫਿਰ ਆਪਣੇ ਟਰੈਕਟਰ ਤਿੰਨੇ ਸੇਵਾ ਤੇ। ਹਾਂ, ਇਹਨੂੰ ਕਹਿੰਦੇ ਹੈ। ਲਓ ਵੀ ਆਪਾਂ ਪਹੁੰਚ ਗਏ ਬਾਈ ਸੇਵਾ 'ਚ। ਕਰ ਲਓ ਚੈੱਕ, ਟਰੈਕਟਰ ਸਾਰੇ ਪਾਸੇ ਚੱਲੀ ਜਾਂਦੇ ਆ।
ਕਿਸੇ ਚੀਜ਼ ਦੀ ਥੋੜ ਨਹੀਂ ਹੈਗੀ ਉਰੇ। ਕਰ ਲਓ ਚੈੱਕ। ਹਜੇ ਸੇਵਾ ਤੇ ਪਹੁੰਚੀ ਸੀ ਬਾਈ, ਕਹਿੰਦੇ ਪਹਿਲਾਂ ਸੇਵਾ ਛਕੋ ਯਾਰ। ਆਹ ਲੈ, ਕਹਿੰਦਾ ਵੀ ਉੱਥੇ ਲੈ ਜਾਓ, ਉੱਥੇ ਸਾਰਿਆਂ ਨੂੰ ਵਰਤਾ ਕੇ ਆਇਓ। ਵਰਤਾ ਕੇ ਆਉਣੇ ਉੱਧਰ।
ਚੱਲ ਇੱਧਰ ਹੀ ਆਈ ਜਾਣਾ ਟਰੈਕਟਰ ਸਾਰੇ।
ਸੇਵਾ ਦੇ ਲੰਗਰ ਚੱਲ ਰਹੇ ਨੇ, ਸੇਵਾ ਦੇ। ਹੈ ਨਹੀਂ ਕਿਸੇ ਚੀਜ਼ ਦੀ ਥੋਟ, ਦਬਦਾ ਨਹੀਂ ਪੰਜਾਬ। ਲੋ ਵੀ ਮਿੱਤਰੋ, ਬਾਬਾ ਜੀ ਆਪ ਲੱਗ ਰਹੇ ਨੇ। ਲੱਗੇ ਬਈ ਬੰਨ ਤੇ ਟਰੈਕਟਰ ਬਹੁਤ ਜ਼ਿਆਦੇ। ਉਹ ਕਰੋ ਚੈੱਕ ਉਧਰ, ਉਹ ਦੇਖੋ। ਬਾਬਾ ਜੀ ਕਹਿੰਦੇ ਤੁਸੀਂ ਯਾਰ ਵੀ ਕਰਾਹੇ ਪੁੱਠੇ ਪਾ ਲਓ, ਪਰ ਆਪਣੇ ਵਾਲੇ ਦੇ ਡੰਡੇ ਛੋਟੇ ਨੇ, ਤਾਂ ਕਰਕੇ ਪੈਣਾ ਨਹੀਂ। ਉਹ ਸੁੱਟਤਾ ਬਾਈ ਨੇ। ਪਰ ਐ ਵੀ 4x4 ਦੀ ਨਜ਼ਾਰਾ ਬਹੁਤ ਆ, 4x4 ਦਾ ਕਰੋਗਾ ਦੇਖ। ਨਾਲੇ ਬਰੇਤੀ ਆ ਨਾ, ਬਰੇਤੀ ਕਰਕੇ ਵੀ 4x4 ਤਾਂ ਨਿਕਲ ਹੀ ਜਾਂਦੇ ਉਰੇ। ਜਮਾਂ ਬਰੇਤੀ ਆ ਬਾਈ। ਸੇਵਾ ਚੱਲ ਰਹੀ ਆ, ਪੌੜੇ ਆ ਗਏ।
ਆ ਗਿਆ, ਚੱਪਲ ਲੈ ਕੇ।
ਲੈ ਵੀ ਸੱਜਣੋ, ਦੁਪਹਿਰ ਦਾ ਟਾਈਮ ਹੋ ਗਿਆ, ਨਾਲੇ ਗੁਰਬਾਣੀ ਚੱਲ ਰਹੀ ਆ। ਚਾਹ ਪੀ ਕੇ ਹੁਣ ਦੁਬਾਰੇ ਚੱਲੇ। ਪੀ ਲਈ ਚਾਹ ਤਾਂ? ਚਲੋ ਛੱਡ ਇਹਨੂੰ ਫੋਨ ਨੂੰ।
ਲੈ ਵੀ ਮਿੱਤਰੋ, ਗੋਬਿੰਦਪੁਰਾ ਪਾਪੜੇ ਵਾਲਿਆਂ ਦਾ ਡੀਜ਼ਲ ਦਾ ਫੰਡ ਦੇ ਕੇ ਗਏ ਨੇ ਆਪਣੇ ਮੂਨਕ ਏਰੀਏ ਦੇ ਬੰਦੇ। ਸੰਤ ਸੀਚੇ ਵਾਲਾ, ਬੋਹਪੁਰ, ਜਦੀਦਪੁਰ, 1 ਲੱਖ ਰੁਪਈਆ। ਲੈ ਇਹ ਬਈ ਇੰਨੇ ਸੌਖੇ ਵੀ ਨਹੀਂ ਚੱਲਦੇ ਹੈਗੇ। ਕਰੋ ਚੈੱਕ, ਕਰੋ ਬਈ ਚੈੱਕ। ਟਰੈਕਟਰਾਂ ਦਾ ਹੜ੍ਹ ਆਇਆ ਬਾਈ, ਜੇ ਪਾਣੀ ਦਾ ਹੜ੍ਹ ਆਇਆ ਸੀ ਉਰੇ, ਟਰੈਕਟਰਾਂ ਦਾ ਵੀ ਹੜ੍ਹ ਆਇਆ ਪਿਆ ਫਿਰ। ਪੰਜਾਬ ਆਏ, ਪੰਜਾਬ, ਪੰਜਾਬ, ਪੰਜਾਬ ਨੂੰ ਮਰਨ ਨਹੀਂ ਦਿੰਦਾ। ਕਰੋ ਵੀ ਚੈੱਕ। ਹੁਣ ਉਹ ਟਰੈਕਟਰ ਕੱਢ ਕੇ ਹਟੇ ਆਪਾਂ। ਲੈ ਵੀ ਮਿੱਤਰੋ, ਸਾਡਾ ਤਾਂ ਕਰਾਹ ਟੁੱਟ ਗਿਆ, ਕਰਾਹ ਟੁੱਟ ਗਿਆ, ਨੁਕਸਾਨ ਹੋ ਗਿਆ। ਚਲੋ ਇਹਨੂੰ ਬੰਨੋ, ਟੋਚਨ ਨਾਲ ਬੰਨ੍ਹ, ਟੋਚਨ ਲਿਆਉਣ ਦੇ ਇਹਨੂੰ, ਟੋਚਨ ਨਾਲ ਬੰਨ੍ਹ ਕੇ ਬੈਲਟ ਲਵਾ ਕੇ ਲਿਆ।
ਠੀਕ ਆ, ਜਿਹੜੇ ਹੈਗੇ ਆ ਵੱਡੇ ਟਰੈਕਟਰ, ਉਹਨਾਂ ਨੂੰ ਰੇਤੀ ਕਰਾਂਗੇ ਦੂਰੋਂ, ਜਿਹੜੇ ਹੈਗੇ ਉੱਥੇ ਇਹ ਆ ਵੀ ਆਪਾਂ ਉਹਨੂੰ ਪੂਰਨਾ। ਆ ਜਿਹੜੇ ਧੋੜੇ ਲੱਗੇ ਆ, ਇੱਥੇ ਵੀ ਧੋੜੇ ਦੀ ਨਹੀਂ ਲੋੜ, ਆਪਾਂ ਮਿੱਟੀ ਲਿਜਾਣੀ ਹੈ, ਇਕੱਠੀ ਹੋ ਗਈ, ਆਪਾਂ ਗਾਂਹ ਉਦੋਂ ਫਿਰ ਲੈ ਜਾਣੀ। ਬਾਕੀ ਇਧਰੋਂ ਕੋਸ਼ਿਸ਼ ਕਰੋ ਕਿ ਜਿੱਥੇ ਫਿਰ ਮਿੱਟੀ ਵੱਧ ਗਈ, ਫਿਰ ਆਪਾਂ ਧੋੜਾ ਲਾਵਾਂਗੇ।
ਮਿੱਤਰੋ, ਦੁਪਹਿਰ ਦਾ ਟਾਈਮ ਹੋ ਗਿਆ, ਲੰਗਰ ਪ੍ਰਸ਼ਾਦਾ ਆ ਗਿਆ, ਸਾਰੇ ਛਕੀ ਜਾਂਦੇ ਹੁਣ। ਸਾਰੇ ਟਰੈਕਟਰ ਇਕੱਠੇ ਹੋ ਗਏ ਇੱਕ ਥਾਂ ਤੇ। ਕਰੋ ਚੈੱਕ। ਆਹ ਸੀਨ ਹੋ ਜਾਂਦੇ ਆ ਵੀਰੇ। ਰੇਤੇ ਕਰਕੇ ਯਾਰ ਸਲਿੱਪ ਮਾਰ ਜਾਂਦਾ ਟਰੈਕਟਰ ਨਾਲ ਦੀ ਨਾਲ। ਇੱਕ ਵਾਰੀ ਸਲਿੱਪ ਨਿਕਲਿਆ ਟਰੈਕਟਰ ਦਾ, ਨਾਲ ਦੀ ਨਾਲ ਬਹਿ ਜਾਂਦਾ। ਟੋਚਨਾਂ ਨਾਲੇ ਕੱਢਦੇ ਆ ਫਿਰ। ਥੱਲੋਂ ਪਾਣੀ ਕੱਢਤਾ ਪਤੰਦਰੋ, ਥੱਲੇ ਬੈਠ ਗਿਆ ਯਾਰ ਜਮਾ। ਪਹਿਲਾਂ ਨਿਕਲਿਆ ਹੀ ਨਹੀਂ ਹੈਗਾ, ਤਿੰਨ ਟਰੈਕਟਰਾਂ ਤੋਂ ਵੀ ਨਿਕਲਿਆ। ਪੋਕਲੈਨ ਬੁਲਾਉਣੀ ਪੈ ਗਈ ਸਪੈਸ਼ਲ, ਫੇਰ ਨਿਕਲਿਆਗਾ। ਤਿੰਨ ਚਾਰ ਟਰੈਕਟਰਾਂ ਤੋਂ ਨਹੀਂ ਨਿਕਲਿਆ।
ਲੈ ਵੀ ਮੁੰਡਿਓ, ਅੱਜ ਰਹਿ ਗਿਆ ਬਸ ਇੰਨਾ ਕੁ ਰਹਿ ਗਿਆ। ਇਹ ਪਈ ਹੋਈ ਆ ਡੂੰਗ, ਜਿਹੜੇ ਇਧਰੋਂ ਬੰਨ ਟੁੱਟਿਆ ਸੀ, ਇਹ ਥੱਲੇ ਨੂੰ ਉਰੇ ਪਾੜ ਪੈ ਕੇ ਡੂੰਘੀ ਮਿੱਟੀ ਹੋ ਕੇ ਦੂਰ ਬਾਗੀ ਦੀ। ਅੱਜ ਖਿੱਚ ਖਿੱਚ ਕੇ ਬਹੁਤ ਕਵਰ ਕਰਤਾ, ਥੋੜਾ ਜਿਹਾ ਰਹਿ ਗਿਆ ਅੱਜ, ਸਵੇਰੇ ਕੰਪਲੀਟ ਹੋ ਜਾਊਗਾ ਇਹ। ਬਾਕੀ ਫਿਰ ਹੋ ਉਧਰ ਲਾਏ ਪਏ ਆ ਟਿੱਬੇ, ਚੱਲ ਰਹੇ ਆ ਟਰੈਕਟਰ ਸਾਰੇ। ਸ਼ਾਮ ਹੋ ਗਈ ਆ। ਉਹ ਦੇਖੋ, ਕਿਉਂਕਿ ਟਰੈਕਟਰ ਆਪੋ ਆਪਦੇ ਟਿਕਾਣਿਆਂ ਤੇ ਜਾਣਗੇ, ਤਾਂ ਕਰਕੇ ਅੱਧੇ ਕੁ ਟਰੈਕਟਰ ਚੱਲ ਗਏ ਆ, ਸਾਰੇ ਟਰੈਕਟਰ ਲੰਘ ਗਏ ਆ। ਮਿੱਤਰ ਪਿਆਰਿਓ, ਟਾਈਮ ਹੋ ਗਿਆ ਬਈ 7:30 ਦਾ ਤੇ ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ। ਹੁਣ ਨਹਾ ਧੋ ਲਈਏ। ਟਰੈਕਟਰ ਆਪਾਂ ਨੇ ਲਾਤੇ ਇੱਧਰ ਸਾਰੇ ਸਾਈਡ ਤੇ, ਪੱਖਾ ਲਾ ਲਿਆ ਸੀ ਅਸੀਂ। ਹੁਣ ਨਹਾ ਨੂਹ ਲਈਏ ਫਿਰ ਸਵੇਰੇ। ਲੈ ਵੀ ਮਿੱਤਰੋ, ਪ੍ਰਸ਼ਾਦਾ ਅਸੀਂ ਛਕਿਆ ਗੁਰੂ ਘਰ, ਅਸੀਂ ਆ ਗਏ ਸੀ ਘਰੇ, ਘਰੇ ਬਣਾਤੀ ਚਾਹ। ਕਿਉਂ ਵੀ ਮਨੀ? ਤੇ ਉਧਰ ਮੁੰਡੇ ਨਹਾਈ ਜਾਂਦੇ ਆ ਜੇ। ਬਸ। ਲੈ ਵੀ ਮਿੱਤਰੋ, ਅੱਜ ਦਾ ਵਲੌਗ the and. ਹੁਣ ਆਪਾਂ ਚਾਹ ਪੀ ਕੇ ਲੱਗੇ ਨੇ ਮੁੰਡੇ ਸੌਣ। ਚਾਹ ਪੀ ਕੇ ਸੌਇਆ ਕਰਦੇ ਨੇ ਓਏ। ਮੈਂ ਕਹਿੰਦਾ ਬੰਨ ਤੇ ਚਲੋ ਓਏ, ਬੰਨ ਤੇ ਚਲੋ, ਰਾਤ ਨੂੰ ਕਰਾਹ ਲਾਉਂਦੇ ਆਪਾਂ।
1-2 ਵਜੇ ਸੌਣਗੇ।
ਹਾਂ। ਲੈ ਵੀ ਮਿੱਤਰੋ, ਅੱਜ ਦਾ ਵਲੌਗ the and.
ਖਾਈ ਜਾਂਦਾ ਓਏ।
ਤੂੰ ਸਾਨੂੰ ਲਿਆ ਕੇ ਪਕੌੜੀਆਂ ਆਪੇ ਖਾਈ ਜਾਂਦਾ ਹੈਂ?
ਕੀ ਲੈ ਲਓ? ਪੂਰਾ ਬੋਲ ਨਾ।
ਲੈ ਵੀ ਮਿੱਤਰੋ, ਅੱਜ ਦਾ ਵਲੌਗ the and.